ਹਾਂਜੀ, welcome to all of you. ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ SATGURU CLASS ਦੀ ਇਸ ਆਨਲਾਈਨ ਕਲਾਸ ਦੇ ਵਿੱਚ। ਅੱਜ ਆਪਾਂ ਜਿਹੜਾ ਪੰਜਾਬ ਪੁਲਿਸ ਦੀ 2025 ਦੇ ਵਿੱਚ, ਹਾਲਾਂਕਿ ਵੈਕੈਂਸੀ ਹਜੇ ਆਊਟ ਨਹੀਂ ਹੋਈ, ਪਰ ਆਪਾਂ ਇਹਦੇ ਪੇਪਰ ਦੀ ਗੱਲ ਕਰਨ ਜਾ ਰਹੇ ਹਾਂ। ਖਾਸ ਤੌਰ ਤੇ ਉਹ ਵਾਲੇ ਸਟੂਡੈਂਟ ਇਹ ਵਾਲੀ ਵੀਡੀਓ ਜ਼ਰੂਰ ਸੁਣਨ ਜਿਨ੍ਹਾਂ ਨੇ 2021, 22, 23 ਦੇ ਵਿੱਚ ਤਿਆਰੀ ਕੀਤੀ ਸੀ, ਪਰ ਪੇਪਰ ਕਿਸੇ ਕਾਰਨ ਕਰਕੇ ਕਲੀਅਰ ਨਹੀਂ ਹੋਇਆ ਤੇ 2024 ਦਾ ਹਜੇ ਜਿਵੇਂ ਕਿ ਰਿਜ਼ਲਟ ਹਜੇ ਪੈਂਡਿੰਗ ਪਿਆ, ਤੇ ਉਹਨਾਂ ਲਈ ਵੀ ਵੀਡੀਓ ਜਿਹੜੀ ਆ ਉਹ ਵਧੀਆ ਹੋ ਸਕਦੀ ਹੈ, ਤਾਂ ਤੁਸੀਂ ਵੀ ਸੁਣ ਸਕਦੇ ਹੋ। ਸਪੈਸ਼ਲੀ ਜਿਨ੍ਹਾਂ ਦਾ ਪੇਪਰ ਨੇੜੇ ਤੇੜੇ ਜਾ ਕੇ ਖੜ ਜਾਂਦਾ, ਕੋਈ ਇੱਕ ਦੋ ਪੁਆਇੰਟਸ ਤੋਂ ਰਹਿ ਜਾਂਦਾ, ਇੱਕ ਦੋ ਮਾਰਕਸ ਤੋਂ ਰਹਿ ਜਾਂਦਾ, ਉਹ ਵੀਡੀਓ ਨੂੰ ਖਾਸ ਤੌਰ ਤੇ ਸੁਣਨ, ਅਗਰ ਪੰਜਾਬ ਪੁਲਿਸ 2025 ਦਾ ਤੁਸੀਂ ਪੇਪਰ ਦੇਣਾ ਤਾਂ। ਠੀਕ ਹੈ, ਇਹਦੇ ਵਿੱਚ ਆਪਾਂ ਪੰਜਾਬ ਪੁਲਿਸ ਦੇ ਕਾਂਸਟੇਬਲ ਲੈਵਲ ਦੀ ਗੱਲ ਕਰਨ ਜਾ ਰਹੇ ਹਾਂ, ਕਾਂਸਟੇਬਲ ਦੇ ਪੇਪਰ ਦੀ ਗੱਲ ਕਰਨ ਜਾ ਰਹੇ ਹਾਂ। ਜਿਵੇਂ ਕਿ ਇਸ ਵਾਰੀ ਹਜੇ ਜਨਵਰੀ ਦੇ ਵਿੱਚ ਸਰਕਾਰ ਨੇ ਆਪਾਂ ਨੂੰ ਇਹ ਤਾਂ ਕਿਹਾ ਹੋਇਆ ਸੀ ਕਿ ਪੋਸਟ ਆਊਟ ਕੀਤੀ ਗਈ ਜਾਊਗੀ, ਪਰ ਹਜੇ ਤੱਕ ਕੀਤੀ ਨਹੀਂ ਗਈ ਕਿਸੇ ਕਾਰਨ ਕਰਕੇ। ਤਾਂ ਉਹ ਜਿਵੇਂ ਹੀ ਪੋਸਟ ਆਊਟ ਹੋਣੀ, ਇਹ ਤਾਂ ਸ਼ੋਰ ਹੈ ਵੀ ਆਊਟ ਹੋਏਗੀ, ਰਿਕਰੂਟਮੈਂਟ ਆਊਟ ਹੋਏਗੀ। ਤਾਂ ਜਦੋਂ ਹੀ ਆਊਟ ਹੋਏਗੀ, ਤਾਂ ਜਿਹੜੇ ਸਟੂਡੈਂਟਸ ਤਿਆਰੀ ਕਰਨਾ ਚਾਹੁੰਦੇ ਆ ਨਵੇਂ ਸਿਰੇ ਤੋਂ ਤੇ ਜਿਨ੍ਹਾਂ ਨੇ ਪਹਿਲਾਂ ਤਿਆਰੀ ਕੀਤੀ ਹੋਈ ਹੈ, ਉਹ ਵੀ ਜਿਹੜੇ ਇਸ ਵੀਡੀਓ ਨੂੰ ਲਾਸਟ ਤੱਕ ਸੁਣਿਓ। ਠੀਕ ਹੈ, ਸਪੈਸ਼ਲੀ 2025 ਦੇ ਵਿੱਚ ਅੱਜ ਆਪਾਂ ਆ ਚੁੱਕੇ ਹਾਂ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਆਪਣੀ ਸਿਲੇਬਸ ਦੀ, ਪੇਪਰ ਦੀ, ਪੇਪਰ ਦੇ ਪੈਟਰਨ ਦੀ, ਪੁਰਾਣਿਆਂ ਨੂੰ ਤਾਂ ਬਈ ਕਲੀਅਰ ਹੀ ਹੋਊਗਾ ਵੀ ਪੇਪਰ ਦਾ ਪੈਟਰਨ ਆਹ ਵਾਲਾ ਹੁੰਦਾ। ਜੇ ਤੁਸੀਂ ਪੇਪਰ ਦੇ ਪੈਟਰਨ ਨੂੰ ਚੰਗੀ ਤਰ੍ਹਾਂ ਪਹਿਲਾਂ ਅੱਜ ਤੱਕ ਨਹੀਂ ਗੋਲਿਆ ਸੀ, ਨਹੀਂ ਦੇਖਿਆ ਸੀ, ਉਸੇ ਕਾਰਨ ਕਰਕੇ ਆਪਣੇ ਕਈ ਵਾਰੀ ਮਾਰਕਸ ਵੀ ਘੱਟ ਰਹਿ ਜਾਂਦੇ ਆ, ਕਿਉਂਕਿ ਆਪਾਂ ਪਹਿਲਾਂ ਸਟ੍ਰੈਟੇਜੀ ਨਹੀਂ ਬਣਾ ਕੇ ਚੱਲਦੇ, ਕੋਈ ਪਲੈਨਿੰਗ ਨਹੀਂ ਕਰਕੇ ਚੱਲਦੇ, ਹਨਾ? ਤਾਂ ਪਲੈਨਿੰਗ ਹੋਣੀ ਜ਼ਰੂਰੀ ਹੈ ਬਈ, ਤੇ ਜੇ ਪਲੈਨਿੰਗ ਨਹੀਂ ਹੈਗੀ, ਇਹਦਾ ਮਤਲਬ ਆਪਾਂ ਕਿਤੇ ਨਾ ਕਿਤੇ ਲੈਗ ਕਰਦੇ ਹਾਂ, ਤਾਂ ਹੀ ਰਿਜ਼ਲਟ ਆਪਣਾ ਰੁਕ ਜਾਂਦਾ ਹੁੰਦਾ ਜਾਂ ਨੰਬਰ ਘੱਟ ਰਹਿ ਜਾਂਦੇ ਹੁੰਦੇ ਆ। ਇਹਦੇ ਵਿੱਚ ਨਾ ਨਾਲ ਨਾਲ ਆਪਾਂ ਸਿਲੇਬਸ ਵੀ ਦੇਖਦੇ ਜਾਵਾਂਗੇ ਵੀ ਕਿਹੜੇ ਟੌਪਿਕਸ ਤੁਹਾਨੂੰ ਚੰਗੀ ਤਰ੍ਹਾਂ ਪ੍ਰਿਪੇਅਰ ਕਰਨੇ ਚਾਹੀਦੇ ਆ, ਵੀ ਜਿੱਥੋਂ ਆਪਣੇ ਮਾਰਕਸ ਘਟਣੇ ਨਹੀਂ ਚਾਹੀਦੇ। ਘਟਣੇ ਇਨ ਦਾ ਸੈਂਸ ਵੀ ਕੋਈ ਵੀ ਨੰਬਰ ਆਪਾਂ ਗਲਤ ਨਹੀਂ ਕਰਨਾ, ਕੋਈ ਵੀ ਆਪਾਂ ਕੁਐਸਚਨ ਗਲਤ ਨਹੀਂ ਕਰਨਾ ਇਹਦੇ ਵਿੱਚ। ਜਿਵੇਂ ਦੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ, ਮੈਂ ਲਿਖ ਕੇ ਲੈ ਕੇ ਆਇਆ ਵੀ ਮੈਥ ਕਿੰਨੇ ਨੰਬਰ ਦਾ ਇਹਦੇ ਵਿੱਚ, 20 ਨੰਬਰ ਦਾ ਮੈਥ ਹੈ। ਟੋਟਲ 100 ਕੁਐਸਚਨ ਹੁੰਦੇ ਆ, 100 ਨੰਬਰ ਦੇ ਹੋਣਗੇ। ਠੀਕ ਹੈ, 100 ਕੁਐਸਚਨ 100 ਨੰਬਰ ਦੇ ਆ। ਤੇ ਕਿਹੜੇ ਕਿਹੜਾ ਸਬਜੈਕਟ ਕਿੰਨੇ ਕਿੰਨੇ ਨੰਬਰ ਦਾ। ਪੁਰਾਣੇ ਜਿਨ੍ਹਾਂ ਨੇ ਤਿਆਰੀ ਕੀਤੀ ਹੋਈ ਉਹਨਾਂ ਨੂੰ ਤਾਂ ਉਂਗਲਾਂ ਤੇ ਹੀ ਰੱਟੇ ਹੋਣਗੇ ਵੀ ਮੈਥ ਇਹਦੇ ਵਿੱਚ 20 ਨੰਬਰ ਦਾ, ਰੀਜ਼ਨਿੰਗ ਇਹਦੇ ਵਿੱਚ ਅਗੇਨ ਕਿੰਨੇ ਨੰਬਰ ਦੀ ਹੈ? 20 ਨੰਬਰ ਦੀ ਹੈ।
ਤੁਹਾਨੂੰ ਕਿਹੜੇ ਸਬਜੈਕਟ ਪਹਿਲਾਂ ਪ੍ਰਿਪੇਅਰ ਕਰਨੇ ਚਾਹੀਦੇ ਹੈ, ਉਹ ਵੀ ਹੁਣੇ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਡਿਸਕਸ ਕਰਨ ਜਾ ਰਹੇ ਹਾਂ। ਜੀਕੇ ਦੇ ਵਿੱਚ ਕਿੰਨੇ ਨੰਬਰ ਦੀ ਆਪਣੇ ਕੋਲ? 35 ਨੰਬਰ ਦੀ ਹੈ। 35 ਕੁਐਸਚਨ, 35 ਨੰਬਰ ਹੋਣਗੇ। ਪੰਜਾਬੀ, ਇੰਗਲਿਸ਼ ਦੋਨੋਂ 10-10 ਨੰਬਰ ਦੇ ਹੋਣਗੇ ਤੇ ਕੰਪਿਊਟਰ ਆਪਣਾ 5 ਨੰਬਰ ਦਾ ਹੋਏਗਾ। 5 ਕੁਐਸਚਨ, 5 ਨੰਬਰ ਹੋਣਗੇ। ਇਹ ਤਾਂ ਜਿਨ੍ਹਾਂ ਨੂੰ ਨਹੀਂ ਪਤਾ ਸੀ, ਉਹ ਨੋਟ ਕਰ ਲਓ। ਜਿੱਥੇ ਤੁਸੀਂ ਤਿਆਰੀ ਆਪਦੀ ਸਟਾਰਟ ਕਰਨ ਜਾ ਰਹੇ ਹੋ, ਕਾਪੀ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਹ ਚੀਜ਼ ਲਿਖੀ ਹੋਣੀ ਚਾਹੀਦੀ ਹੈ। ਜੇ ਆਹ ਚੀਜ਼ ਨਹੀਂ ਲਿਖੀ ਤਾਂ ਇਹਦਾ ਮਤਲਬ ਤੁਹਾਡੀ ਤਿਆਰੀ ਬਈ ਆਊਟ ਆਫ ਟਰੈਕ ਸੀਗੀ, ਉਹ ਤਿਆਰੀ ਸਹੀ ਡਾਇਰੈਕਸ਼ਨ ਦੇ ਵਿੱਚ ਨਹੀਂ ਹੈਗੀ ਸੀ। ਕਿਉਂਕਿ ਆਪਾਂ ਤਿਆਰੀ ਕਰਨ ਲੱਗ ਜਾਂਦੇ ਹੁੰਦੇ ਆ, ਪਰ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਕਿਹੜਾ ਸਬਜੈਕਟ ਕਿੰਨੇ ਮਾਰਕਸ ਦਾ ਆਉਣਾ, ਤਾਂ ਉਹਦੇ ਅਕੋਰਡਿੰਗ ਆਪਾਂ ਸੈੱਟ ਨਹੀਂ ਕਰ ਪਾਉਂਦੇ। ਇੱਥੇ ਆਪਾਂ ਸੈੱਟ ਵੀ ਕਰਕੇ ਚੱਲਣਾ ਹੈ। ਅਗਰ ਮੈਂ ਇੱਥੇ ਹੀ ਗੱਲ ਕਰਾਂ ਤਾਂ ਤੁਹਾਡੇ ਤਿੰਨ ਸਬਜੈਕਟ ਤੁਹਾਨੂੰ ਸਾਫ਼ ਸੁਥਰੇ ਦਿਖਦੇ ਹੋਣਗੇ ਹੁਣ, ਜਿਹਦੇ ਵਿੱਚ ਮੈਥ 20 ਨੰਬਰ, ਰੀਜ਼ਨਿੰਗ 20 ਨੰਬਰ ਤੇ ਜੀਕੇ 35 ਨੰਬਰ। ਅਗਰ ਮੈਂ ਤਿੰਨਾਂ ਨੂੰ ਪਲੱਸ ਕਰ ਦੇਵਾਂ, ਤੁਸੀਂ ਧਿਆਨ ਨਾਲ ਦੇਖੋ, ਤਿੰਨਾਂ ਨੂੰ ਪਲੱਸ ਕਰਾਂ ਤਾਂ ਆਪਣੇ 75 ਨੰਬਰ ਇੱਥੋਂ ਹੀ ਬਣਦੇ ਆ, 75 ਮਾਰਕਸ ਇੱਥੇ ਹੀ ਬਣਦੇ ਆ। ਹੁਣ ਇਹ 75 ਨੰਬਰਾਂ ਦੇ ਵਿੱਚੋਂ ਮੈਕਸਿਮਮ ਸਕੋਰ ਕਿੰਨੇ ਕਰਨੇ ਆ, ਆਉਣ ਵਾਲੇ ਟਾਈਮ ਦੇ ਵਿੱਚ ਡਿਸਕਸ ਕਰਾਂਗੇ, ਕਿਉਂਕਿ ਮੈਂ ਹਰ ਇੱਕ ਦੇ ਨਾ ਇਹਨਾਂ ਦੇ ਨਾਲ ਚੈਪਟਰ ਵੀ ਲਿਖ ਕੇ ਲੈ ਕੇ ਆਇਆ, ਕਿਉਂਕਿ ਆਪਣੀ ਤਿਆਰੀ ਇੱਕ ਸਟ੍ਰੀਮਲਾਈਨ ਹੋਣੀ ਚਾਹੀਦੀ ਹੈ, ਇੱਕ ਕਰਮਬੱਧ ਹੋਣੀ ਚਾਹੀਦੀ। ਜੇ ਉਹ ਨਹੀਂ ਹੈਗੀ ਤਾਂ ਇਹਦਾ ਮਤਲਬ ਅਗੇਨ ਕਿਤੇ ਨਾ ਕਿਤੇ ਗੜਬੜ ਰਹਿ ਜਾਂਦੀ ਹੁੰਦੀ ਹੈ। ਪੰਜਾਬੀ 10 ਨੰਬਰ ਦੀ ਹੈ, ਇੰਗਲਿਸ਼ 10 ਨੰਬਰ ਦੀ ਹੈ ਤੇ ਕੰਪਿਊਟਰ 5 ਨੰਬਰ ਦਾ ਹੈ। ਇਹਨਾਂ ਦੀ ਬਾਅਦ ਚ ਗੱਲ ਕਰੂੰਗਾ। ਪਹਿਲਾਂ ਮੈਂ ਤਿੰਨ ਸਬਜੈਕਟਾਂ ਦੀ ਗੱਲ ਕਰਨ ਜਾ ਰਿਹਾ, ਮੈਥ ਦੀ, ਰੀਜ਼ਨਿੰਗ ਦੀ ਤੇ ਜੀਕੇ ਦੀ। ਤਿੰਨਾਂ ਦੇ ਵਿੱਚੋਂ ਅਗਰ ਮੈਂ ਦੇਖਾਂ ਤਾਂ ਜਿੱਥੋਂ ਆਪਾਂ ਫੁੱਲ ਫਲੈਜ ਨੰਬਰ ਲੈ ਸਕਦੇ ਹਾਂ, ਵੀ ਪੂਰੇ ਨੰਬਰ ਲਏ ਜਾ ਸਕਦੇ ਆ, ਉਹ that is math ਤੇ ਰੀਜ਼ਨਿੰਗ। ਜੇਕਰ ਇੱਕ ਸਟੂਡੈਂਟ ਬਹੁਤ ਵਧੀਆ ਪਹਿਲਾਂ ਪਰਫਾਰਮ ਕਰ ਰਿਹਾ ਸੀ, ਵੀ ਉਹਦੇ ਮੈਥ ਰੀਜ਼ਨਿੰਗ ਚੋਂ 20 ਚੋਂ ਮੈਥ ਦੇ 20 ਚੋਂ 20 ਤੇ ਰੀਜ਼ਨਿੰਗ ਦੇ 20 ਚੋਂ 20 ਨੰਬਰ ਆ ਰਹੇ ਆ, ਇਹਦਾ ਮਤਲਬ ਉਹਦੀ ਤਿਆਰੀ ਵਧੀਆ ਚੱਲ ਰਹੀ ਸੀ, ਪਰ ਉਹ ਗੜਬੜ ਕਿੰਨਾ ਸਬਜੈਕਟਾਂ 'ਚ ਕਰਦਾ ਪਿਆ? ਜੀਕੇ ਵਗੈਰਾ 'ਚ ਗੜਬੜ ਕਰਦਾ ਪਿਆ, ਹਨਾ? ਉਹਦੇ ਵਿੱਚ ਆਹ ਵਾਲੀ ਪ੍ਰੋਬਲਮ ਸੀ। ਜਿਨ੍ਹਾਂ ਦੀ ਜੀਕੇ ਵਧੀਆ ਹੈਗੀ ਸੀ, ਉਹਨਾਂ ਦਾ ਮੈਥ ਰੀਜ਼ਨਿੰਗ ਨਹੀਂ ਸਟਰੋਂਗ ਹੁੰਦਾ। ਹੁਣ ਇੱਥੇ ਹੀ ਡਾਵਾਂਡੋਲ ਹੋ ਜਾਂਦੀ ਗੱਡੀ ਅੱਧੀ ਤਾਂ ਆਪਣੀ। ਇਸ ਕਰਕੇ ਸਹੀ ਟਰੈਕ ਦੇ ਉੱਪਰ ਲੈ ਕੇ ਆਣਾ, ਇੱਕ ਸਹੀ ਮੈਂਟੋਰਸ਼ਿਪ ਜਿਹੜੀ ਹੈ ਹੁੰਦੀ ਆ, ਉਹ ਇਹੀ ਹੁੰਦਾ ਕਿ ਤੁਹਾਡੀ ਤਿਆਰੀ ਨੂੰ ਸਹੀ ਟਰੈਕ ਦੇ ਉੱਪਰ ਲੈ ਕੇ ਆਇਆ ਜਾਵੇ, ਵੀ ਜਿਹਦੀ ਜਿਹੜੀ ਕਮਜ਼ੋਰੀ ਆ ਉਹਨੂੰ ਉਸ ਚੀਜ਼ ਦੱਸ ਕੇ ਕਰਵਾਈ ਜਾਵੇ ਵੀ ਤੂੰ ਆਹ ਵਾਲੀ ਚੀਜ਼ ਨੂੰ ਇਸ ਤਰ੍ਹਾਂ ਪ੍ਰਿਪੇਅਰ ਕਰ। ਜਿਵੇਂ ਅਗਰ ਮੈਂ ਸਭ ਤੋਂ ਪਹਿਲਾਂ ਗੱਲ ਕਰਾਂ ਇਹਦੇ ਵਿੱਚ ਜੀਕੇ ਦੀ, ਤਾਂ ਜਿਨ੍ਹਾਂ ਦੀ ਜੀਕੇ ਹਜੇ ਤੱਕ ਵੀਕ ਹੈਗੀ ਹੈ ਜਾਂ ਵੀਕ ਰਹਿ ਜਾਂਦੀ ਹੈ, ਪੇਪਰ 'ਚ ਕੁਐਸਚਨ ਪਤਾ ਹੁੰਦੇ ਹੈ ਪਰ ਗਲਤ ਹੋ ਜਾਂਦੇ ਹੈ ਕਈ ਵਾਰੀ, ਉਹਦਾ ਸੋਲਿਊਸ਼ਨ ਵੀ ਆਪਾਂ ਅੱਜ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜਿਹੜੀ ਤੁਸੀਂ ਆਪਦੀ ਤਿਆਰੀ ਸਟਾਰਟ ਕਰਨੀ ਹੈ, ਨਵੇਂ ਸਿਰੋਂ ਤੋਂ ਸਟਾਰਟ ਕਰਨੀ ਹੈ, ਉਹ ਆਪਣਾ ਜਿਹੜਾ ਪਹਿਲਾ ਪੋਰਸ਼ਨ ਜਿਹੜਾ ਪੜ੍ਹਨਗੇ, that is Bharat ਦਾ ਸੰਵਿਧਾਨ।
ਇੰਡੀਅਨ ਪੋਲਿਟੀ ਐਂਡ ਕਨਸਟੀਟਿਊਸ਼ਨ, ਪੁਰਾਣਿਆਂ ਨੇ ਤਾਂ ਚੰਗੀ ਤਰ੍ਹਾਂ ਇਹਦੇ ਵੱਟ ਕੱਢੇ ਹੋਣੇ ਆ, ਨਿਚੋੜ ਕੱਢਿਆ ਹੋਣਾ ਕਿ ਮੈਂ ਉਹਨਾਂ ਨੂੰ ਅਗਰ ਅੱਜ on the spot Attorney General the article number ਪੁੱਛ ਲਵਾਂ ਤਾਂ ਉਹਨਾਂ ਦੇ ਮੂੰਹ ਦੇ ਵਿੱਚ ਆਨਸਰ ਹੋਣਗੇ, ਜਿਨ੍ਹਾਂ ਦੀ ਤਿਆਰੀ ਸਹੀ ਹੈ। ਪਰ ਜਿਨ੍ਹਾਂ ਨੇ ਆਹ ਵਾਲਾ ਕੁਐਸਚਨ, ਮੰਨ ਲਓ ਮੈਂ ਕੋਈ ਵੀ ਚੀਜ਼ ਪੁੱਛਦਾ ਪਿਆ ਔਨ the spot, ਜੇ ਮੈਂ ਅਟਾਰਨੀ ਜਨਰਲ ਦੀ ਗੱਲ ਕੀਤੀ ਹੈ ਤਾਂ ਹੋ ਸਕਦਾ ਕੈਗ ਬਾਰੇ ਵੀ ਗੱਲ ਆ ਸਕਦੀ ਹੈ ਪੇਪਰ ਦੇ ਵਿੱਚ, ਕੰਪਟਰੋਲਰ ਐਂਡ ਆਡੀਟਰ ਜਨਰਲ, ਉਹਦੇ ਬਾਰੇ ਵੀ ਕੁਝ ਪੁੱਛਿਆ ਜਾ ਸਕਦਾ ਹੈ। ਜੇਕਰ ਤੁਹਾਨੂੰ ਇਹ ਵਾਲੀਆਂ ਚੀਜ਼ਾਂ ਯਾਦ ਨਹੀਂ ਹੈਗੀਆਂ, ਇਹਦਾ ਮਤਲਬ ਤਿਆਰੀ 'ਚ ਗੜਬੜ ਹੈ। ਤਾਂ ਪਹਿਲਾਂ ਆਪਾਂ ਇਹਨੂੰ ਸਹੀ ਢੰਗ ਨਾਲ ਕ੍ਰਮਬੱਧ ਆਪਾਂ ਨੂੰ ਪੜ੍ਹਨਾ ਪਏਗਾ। ਇੰਡੀਅਨ ਪੋਲਿਟੀ ਐਂਡ ਕਨਸਟੀਟਿਊਸ਼ਨ, ਭਾਰਤ ਦਾ ਸੰਵਿਧਾਨ ਚੰਗੀ ਤਰ੍ਹਾਂ ਪੜ੍ਹਨਾ ਹੈ। ਹਰ ਇੱਕ ਆਰਟੀਕਲ ਪੜ੍ਹੋ, ਹਰ ਇੱਕ ਪਾਰਟ, ਭਾਗ ਪਹਿਲਾ, ਦੂਜਾ, ਤੀਜਾ, ਚੌਥਾ, ਕਿਹੜਾ ਭਾਗ ਕੀ ਕਹਿੰਦਾ ਪਿਆ। ਜਿਨ੍ਹਾਂ ਨੂੰ ਤਾਂ ਹਜੇ ਭਾਗ ਪਹਿਲਾ ਹੀ ਨਹੀਂ ਪਤਾ ਵੀ ਕਹਿੰਦਾ ਕੀ ਪਿਆ, ਨਾਮ ਕੀ ਆਉਂਦਾ, ਉਹਨਾਂ ਨੂੰ ਤਾਂ ਤਿਆਰੀ ਮੈਂ ਕਹਿੰਦਾ ਬਹੁਤ ਸਿੰਸੀਅਰ ਹੋ ਕੇ ਕਰਨੀ ਪਊਗੀ। ਪਰ ਜਿਹੜੇ ਬੱਚੇ ਨੇ ਪਹਿਲਾਂ ਤਿਆਰੀ ਕੀਤੀ ਹੋਈ ਸੀ ਕਿਸੇ ਨਾ ਕਿਸੇ ਮਾਧਿਅਮ ਤੋਂ, ਕਿੱਥੋਂ ਵੀ ਤੁਸੀਂ ਪੜ੍ਹੇ ਹੋ, ਕਿਸੇ ਨਾ ਕਿਸੇ ਮਾਧਿਅਮ ਤੋਂ, ਹੁਣ ਜੇ ਤੁਹਾਨੂੰ ਉਹ ਵਾਲੀ ਚੀਜ਼ਾਂ ਭੁੱਲਦੀਆਂ ਤਾਂ ਉਹਨਾਂ ਨੂੰ ਰਿਵਾਈਜ਼ ਕਰਨਾ ਬਣਦਾ ਟਾਈਮ ਟੂ ਟਾਈਮ, ਇਹਨੂੰ ਆਪਾਂ ਕਰਨਾ, ਨਾਲ ਦੇ ਨਾਲ ਕਰਨਾ। ਤਾਂ ਪਹਿਲਾ ਸਬਜੈਕਟ ਆਪਣਾ ਇੰਡੀਅਨ ਪੋਲਿਟੀ ਐਂਡ ਕਨਸਟੀਟਿਊਸ਼ਨ। ਜੇ ਇਹਦੇ ਵਿੱਚੋਂ ਇੱਕ ਕੁਐਸਚਨ ਵੀ ਆਂਦਾ ਆਪਣੀ ਜੀਕੇ ਦਾ, ਇੰਡੀਅਨ ਪੋਲਿਟੀ ਐਂਡ ਕਨਸਟੀਟਿਊਸ਼ਨ ਦੇ ਵਿੱਚੋਂ ਇੱਕ ਕੁਐਸਚਨ ਵੀ ਆਂਦਾ, ਤਾਂ ਇੱਕ ਕੁਐਸਚਨ ਗਲਤ ਨਹੀਂ ਹੋਣਾ ਚਾਹੀਦਾ, ਤਾਂ ਹੀ 35 ਨੰਬਰ ਪੱਕੇ ਹੋਣਗੇ ਨਾ ਆਪਣੇ। ਤਾਂ ਇੱਕ ਵੀ ਕੁਐਸਚਨ ਗਲਤ ਨਹੀਂ ਹੋਣਾ ਚਾਹੀਦਾ। ਇਹ ਸਬਜੈਕਟ ਤਿਆਰ ਕਰਕੇ ਆਪਦੇ ਸਾਈਡ ਤੇ ਕਰ ਦਿਓ ਵੀ ਹਾਂ, ਜਦੋਂ ਵੀ ਮੈਨੂੰ ਲੋੜ ਪਊਗੀ ਮੈਂ ਇਹਦੇ ਵਿੱਚੋਂ ਕੁਐਸਚਨ ਅਟੈਂਪਟ ਕਰ ਲੂੰਗਾ। ਉੱਥੇ ਜਾ ਕੇ ਪੇਪਰ 'ਚ ਜਾ ਕੇ ਤੇ ਇਹ ਨਾ ਲੱਗੇ ਵੀ ਨਹੀਂ, ਮੈਂ ਇਹ ਸਬਜੈਕਟ ਮੇਰਾ ਵੀਕ ਰਹਿ ਗਿਆ ਸੀ, ਤਾਂ ਇਹ ਸਬਜੈਕਟ ਵੀਕ ਰਹਿਣ ਕਰਕੇ ਮੇਰਾ ਜਿਹੜੀ ਇੰਡੀਅਨ ਪੋਲਿਟੀ, ਹੁਣ ਬਾਕੀ ਤਾਂ ਕਰ ਗਏ ਹੋਣਗੇ ਉਹ ਆਨਸਰ, ਪਰ ਆਪਾਂ ਨਹੀਂ ਕੀਤਾ, ਇਹਦਾ ਮਤਲਬ ਕਿਤੇ ਨਾ ਕਿਤੇ ਲੈਕ ਕਰ ਗਏ, ਜਿਹਦੇ ਕਰਕੇ ਮੈਰਿਟ ਦੇ ਵਿੱਚ ਵੀ ਫਰਕ ਪੈਂਦਾ ਹੈ। ਦੂਜਾ ਸਬਜੈਕਟ ਹੁੰਦਾ ਆਪਣਾ ਭਾਰਤ ਦਾ ਇਤਿਹਾਸ। ਭਾਰਤ ਦੇ ਇਤਿਹਾਸ ਦੀ ਗੱਲ ਕਰਦਾ ਪਿਆ ਮੈਂ, ਹਜੇ ਪੰਜਾਬ ਜੀਕੇ ਬਾਰੇ ਬਾਅਦ ਚ ਗੱਲ ਕਰੂੰਗਾ। ਭਾਰਤ ਦੇ ਇਤਿਹਾਸ ਦੇ ਵਿੱਚ ਤਿੰਨੋਂ ਇਤਿਹਾਸ ਪੜ੍ਹਨੇ ਜ਼ਰੂਰੀ ਹੈ, ਐਂਸ਼ੀਅੰਟ ਹਿਸਟਰੀ, ਮਿਡੀਵਲ ਹਿਸਟਰੀ ਤੇ ਮਾਡਰਨ ਹਿਸਟਰੀ। ਐਂਸ਼ੀਅੰਟ ਦਾ ਮਤਲਬ ਪੁਰਾਤਨ ਵਾਲੀ, ਫਿਰ ਮੱਧਕਾਲੀਨ ਆ ਜੂ ਤੇ ਉਸ ਤੋਂ ਬਾਅਦ ਨਵੀਨ ਜਿਹੜਾ ਆਪਣੇ ਕੋਲ ਆ ਜਾਊਗਾ, ਮਾਡਰਨ ਇਤਿਹਾਸ ਆ ਜਾਊਗਾ, ਜਿਹਦੇ ਵਿੱਚ ਭਾਰਤ ਦੇ ਆਪਣੀ ਆਜ਼ਾਦੀ ਦੀ ਗੱਲ ਕੀਤੀ ਗਈ ਹੈ। ਤੇ ਚੰਗੀ ਤਰ੍ਹਾਂ ਪੜ੍ਹਨੀ ਹੈ ਵੀ ਇਤਿਹਾਸ। ਇੱਥੇ ਮੈਂ ਪੁੱਛਾਂ ਖਾਸ ਤੌਰ ਤੇ ਕਿ ਗਾਂਧੀ ਜੀ ਦਾ ਪਹਿਲਾ ਸਿਵਲ ਡਿਸਓਬੀਡੀਐਂਸ ਮੂਵਮੈਂਟ ਕਿਹੜਾ ਸੀਗਾ, ਤਾਂ ਪਤਾ ਹੋਣਾ ਚਾਹੀਦਾ ਵੀ ਕਿਹੜੇ ਸਾਲ ਦੇ ਵਿੱਚ ਕਿਹੜਾ ਮੂਵਮੈਂਟ ਇਹਨਾਂ ਨੇ ਲਾਂਚ ਕੀਤਾ ਸੀ। ਜਿਵੇਂ ਇਸ ਵਾਰੀ PSSSB ਨੇ ਵੀ ਕੁਐਸਚਨ ਪੁੱਛਿਆ ਸੀਗਾ 22 ਦਸੰਬਰ ਦੇ ਪੇਪਰ ਦੇ ਵਿੱਚ ਵੀ, ਤਾਂ ਉਹ ਚੀਜ਼ਾਂ ਆਪਾਂ ਨੂੰ ਕਲੀਅਰ ਹੋਣੀਆਂ ਚਾਹੀਦੀਆਂ ਕਿ ਛੋਟੇ ਛੋਟੇ ਐਂਗਲ ਤੋਂ ਵੀ ਕਲੀਅਰ ਹੋਣੀਆਂ ਚਾਹੀਦੀਆਂ। ਫਿਰ ਜੀਓਗ੍ਰਾਫੀ, ਜੀਓਗ੍ਰਾਫੀ ਨੂੰ ਵੀ ਹਾਲਾਂਕਿ ਪੜ੍ਹਨ ਦਾ ਇੱਕ ਸਹੀ ਕ੍ਰਾਈਟੇਰੀਆ ਹੈਗਾ। ਜੇ ਤੁਸੀਂ ਸਹੀ ਕ੍ਰਾਈਟੇਰੀਆ, ਇਹ ਨਹੀਂ ਹੈ ਕਿ ਅੱਜ ਆਪਾਂ ਇੰਡੀਆ ਦੀ ਜੀਓਗ੍ਰਾਫੀ ਪੜ੍ਹ ਲਈ ਤੇ ਕੱਲ੍ਹ ਨੂੰ ਆਪਾਂ ਕੋਈ ਹੋਰ ਜੀਓਗ੍ਰਾਫੀ ਪੜ੍ਹਦੇ ਪਏ ਹਾਂ, ਉੱਥੇ ਆਪਾਂ ਨੂੰ ਕੀ ਹੋ ਜਾਊਗਾ, ਕੋਈ ਨਾ ਕੋਈ ਗੜਬੜ ਆ ਜਾਊਗੀ। ਇਹਨੂੰ ਪੜ੍ਹਨ ਦਾ ਇੱਕ ਸਹੀ ਕ੍ਰਾਈਟੇਰੀਆ ਹੈ। ਸਹੀ ਕ੍ਰਾਈਟੇਰੀਆ ਕਿਹੜਾ ਹੋ ਸਕਦਾ ਜੀਓਗ੍ਰਾਫੀ ਨੂੰ ਬਈ? ਤੁਸੀਂ ਸਟਾਰਟ ਕਰਨਾ ਯੂਨੀਵਰਸ ਵਾਲੇ ਤੋਂ।
ਕਿ ਆਪਾਂ ਪਹਿਲਾਂ ਸਟਾਰਟ ਹੀ ਕਿੱਥੋਂ ਕਰੀਏ? ਯੂਨੀਵਰਸ ਵਾਲੇ ਟੌਪਿਕ ਤੋਂ ਸਟਾਰਟ ਕਰੀਏ। ਤੁਸੀਂ ਧਿਆਨ ਨਾਲ ਮੇਰੇ ਇੱਕ ਵਾਰੀ ਮੂੰਹ ਜ਼ਬਾਨੀ ਸੁਣ ਲਓ, ਲਿਖਣਾ ਤਾਂ ਨਾਲ ਨਾਲ ਲਿਖ ਵੀ ਸਕਦੇ ਹੋ। ਹਾਲਾਂਕਿ ਮੈਂ ਇਹਨਾਂ ਸਬਜੈਕਟਾਂ ਬਾਰੇ ਕੱਲੀ ਕੱਲੀ ਜਾਣਕਾਰੀ ਵੀ ਜਿਹੜੀ ਹੈ ਕਿਸੇ ਖਾਸ ਵੀਡੀਓ ਦੇ ਵਿੱਚ ਪਾਉਂਗਾ, ਉਹ ਵੀ ਤੁਸੀਂ ਵੀਡੀਓ ਨਾਲ ਨਾਲ ਦੇਖਦੇ ਜਾਇਓ। ਅਗਰ ਮੈਂ ਭੂਗੋਲ ਮੰਨ ਲਓ ਤੁਹਾਨੂੰ ਸ਼ੁਰੂਆਤ ਜਾਂ ਕਿਸੇ ਨੇ ਵੀ ਪੜ੍ਹਨਾ ਹੋਵੇ ਆਪਦੇ ਆਪ ਦੇ ਵਿੱਚ, ਤਾਂ ਉਹਨੂੰ ਆਪਣਾ ਯੂਨੀਵਰਸ ਵਾਲੇ ਟੌਪਿਕ ਤੋਂ ਸ਼ੁਰੂ ਕਰਕੇ ਯੂਨੀਵਰਸ ਦੇ ਵਿੱਚ ਕੀ ਕੁਝ ਹੈਗਾ, ਸਾਰਾ ਕੁਝ ਪੜ੍ਹਨਾ। ਸਾਰਾ ਕੁਝ ਦਾ ਮਤਲਬ ਸਾਰਾ ਕੁਝ ਹੈ ਇਹਦੇ ਵਿੱਚ, ਸਾਰੀਆਂ ਗਲੈਕਸੀਆਂ ਹੋਣਗੀਆਂ, ਆਪਣੇ ਨਾਲ ਦੀ ਗਲੈਕਸੀ ਕਿਹੜੀ ਹੈ, ਟੋਟਲ ਨੰਬਰ ਆਫ ਗਲੈਕਸੀਜ਼ ਕਿੰਨੀਆਂ ਹੈਗੀਆਂ, ਸਾਰੀਆਂ ਚੀਜ਼ਾਂ ਆਪਾਂ ਨੂੰ ਪੜ੍ਹਨੀਆਂ ਪੈਣਗੀਆਂ। ਫਿਰ ਗਲੈਕਸੀਆਂ ਤੋਂ ਅਗਲਾ ਸਟੈਪ ਕਿਹੜਾ ਹੋਊਗਾ? ਆਪਣੀ ਗਲੈਕਸੀ ਦਾ ਨਾਮ ਕੀ ਹੈ? ਮਿਲਕੀ ਵੇ। ਆਪਣੀ ਗਲੈਕਸੀ ਦੇ ਵਿੱਚ ਆਪਣੀ ਗਲੈਕਸੀ ਦੀ ਸ਼ਕਲ ਕਿਸ ਤਰ੍ਹਾਂ ਦੀ ਹੋਊਗੀ, ਸ਼ੇਪ ਕਿਸ ਤਰ੍ਹਾਂ ਦੀ ਹੋਊਗੀ, ਕਿਵੇਂ ਘੁੰਮਦੀ ਪਈ ਹੈ, ਕਿਵੇਂ ਐਗਜ਼ਿਸਟੈਂਸ ਦੇ ਵਿੱਚ ਆਈ ਸੀ ਆਪਣੀ ਗਲੈਕਸੀ, ਤਾਂ ਉਹ ਸਾਰੀਆਂ ਚੀਜ਼ਾਂ ਪੜ੍ਹ ਕੇ, ਗਲੈਕਸੀ ਬਾਰੇ ਸਾਰੀਆਂ ਚੀਜ਼ਾਂ ਪੜ੍ਹ ਕੇ, ਜਿਵੇਂ ਆਪਣੀ ਗਲੈਕਸੀ ਦਾ ਨਾਮ ਕੀ ਹੈ? ਮਿਲਕੀ ਵੇ, ਆਕਾਸ਼ ਗੰਗਾ, ਸਾਰਿਆਂ ਨੂੰ ਪਤਾ ਹੈ। ਤਾਂ ਇਹਦੀ ਸ਼ੇਪ ਕਿਸ ਤਰ੍ਹਾਂ ਦੀ ਹੁੰਦੀ ਹੈ, ਇਹ ਵੀ ਪਤਾ ਹੋਣੀ ਚਾਹੀਦੀ ਹੈ ਆਪਾਂ ਨੂੰ, ਕਿਵੇਂ ਹੋਂਦ ਦੇ ਵਿੱਚ ਆਈ। ਇਹ ਸਾਰੀਆਂ ਚੀਜ਼ਾਂ ਪੜ੍ਹਨ ਤੋਂ ਬਾਅਦ ਫਿਰ ਗਲੈਕਸੀ ਦੇ ਵਿੱਚ ਕੀ ਚੱਲਦਾ ਆਪਣੇ, ਜਿਵੇਂ ਆਪਣੀ ਗਲੈਕਸੀ ਦੇ ਵਿੱਚ ਆਪਣਾ ਜਿਹੜਾ ਮੇਨ ਸੂਰਜ ਦਾ ਸਿਸਟਮ ਹੈਗਾ, ਜਿਹਨੂੰ ਸੂਰਜ ਮੰਡਲ ਕਹਿ ਦਿੰਦੇ ਆਪਾਂ, ਸੋਲਰ ਸਿਸਟਮ ਕਹਿ ਦਿੰਦੇ ਹਾਂ। ਹੁਣ ਸੋਲਰ ਸਿਸਟਮ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਹੋਣਗੀਆਂ। ਸੂਰਜ ਹੈਗਾ, ਨਾਲ ਉਹਦੇ ਗ੍ਰਹਿ ਹੈਗੇ ਆ, ਉਪਗ੍ਰਹਿ ਹੈਗੇ ਆ, ਮਿਟਿਓਰਸ ਜਿਹਨੂੰ ਉਲਕਾ, ਮਿਟਿਓਰਾਈਟਸ, ਉਲਕਾ ਪਿੰਡ, ਐਸਟਰੋਇਡ, ਕੋਮੇਟਸ, ਇਹ ਸਾਰੀਆਂ ਚੀਜ਼ਾਂ ਪੜ੍ਹਨੀਆਂ ਹੁੰਦੀਆਂ ਡਿਟੇਲ ਦੇ ਵਿੱਚ। ਉਸ ਤੋਂ ਬਾਅਦ ਜਦੋਂ ਆਪਾਂ ਹੋਰ ਇੰਟਰਨਲ ਚੱਲੀਏ, ਸੋਲਰ ਸਿਸਟਮ ਦੇ ਵਿੱਚ ਆਪਣੇ 8 ਗ੍ਰਹਿ ਹੈਗੇ ਆ, ਹਾਲਾਂਕਿ ਪਹਿਲਾਂ 9 ਸੀਗੇ, ਹੁਣ 8 ਗ੍ਰਹਿ ਹੋ ਗਏ। ਤਾਂ 8 ਗ੍ਰਹਿ ਦੇ ਨਾਮ ਸਾਰਿਆਂ ਦੇ ਕਲੀਅਰ ਤਰਤੀਬ ਵਾਈਜ਼ ਹੋਣੇ ਚਾਹੀਦੇ ਆ। ਮੈਂ ਅਗਰ ਸੀਕੁਐਂਸ ਵਾਈਜ਼ ਗੱਲ ਵੀ ਕਰਾਂ, ਬੁੱਧ, ਸ਼ੁੱਕਰ, ਧਰਤੀ, ਮੰਗਲ, ਬ੍ਰਹਿਸਪਤੀ, ਸ਼ਨੀ, ਅਰੁਣ, ਵਰੁਣ, ਸਾਰੇ ਗ੍ਰਹਿ, Mercury, Venus, Earth, Mars, Jupiter, Saturn, Uranus, Neptune, Pluto। Pluto ਹਾਲਾਂਕਿ ਬਾਹਰ ਹੈ। ਇਹ ਤੁਹਾਨੂੰ ਸਾਰੇ ਸੀਕੁਐਂਸ ਵਾਈਜ਼ ਪਤਾ ਹੋਣੇ ਚਾਹੀਦੇ ਆ, ਤਾਂ ਆਪਣੀ ਤਿਆਰੀ ਮੈਂ ਮੰਨਦਾ ਵੀ ਤੁਹਾਨੂੰ ਔਨ, ਆਪਾਂ ਕਹਿ ਸਕਦੇ ਨਾ, ਔਨ ਫਿੰਗਰਸ ਤਿਆਰੀ, ਕਿ ਆਪਣੀ ਉਂਗਲਾਂ ਦੇ ਉੱਪਰ ਹਰ ਇੱਕ ਚੀਜ਼ ਰਟੀ ਹੋਣੀ ਚਾਹੀਦੀ ਹੈ। ਫਿਰ ਜਾ ਕੇ ਆਪਾਂ ਪੇਪਰ ਦੇ ਵਿੱਚ ਬੈਠਣ ਜੋਗੇ ਹੁੰਨੇ ਆ ਤੇ ਕੰਪੀਟੀਟਰ ਹੁੰਨੇ ਆ ਇੱਕ ਦੂਜੇ ਦੇ, ਨਹੀਂ ਤਾਂ ਇਸ ਤੋਂ ਬਿਨਾਂ ਤਾਂ ਕੋਈ ਕੰਪੀਟੀਸ਼ਨ ਹੈ ਹੀ ਨਹੀਂਗਾ। ਨੈਕਸਟ ਹੈਗਾ ਆਪਣੇ ਕੋਲ ਸਟੈਟਿਕ ਜੀਕੇ, ਬਹੁਤ ਇੰਪੋਰਟੈਂਟ ਹੈ ਸਟੈਟਿਕ ਜੀਕੇ। ਇੱਥੇ ਸਟੈਟਿਕ ਜੀਕੇ ਕਿਹੜੀ ਜ਼ਿਆਦਾਤਰ ਪੇਪਰਾਂ ਦੇ ਵਿੱਚ ਪੁੱਛੀ ਜਾਂਦੀ ਹੈ? That is related to current affairs। ਮੈਂ ਕਹਿੰਦਾ ਜੇ ਜੀਕੇ ਦੇ ਵਿੱਚੋਂ ਜੇਕਰ ਸਭ ਤੋਂ ਜ਼ਿਆਦਾ ਕੁਐਸਚਨ ਬਣਦੇ ਆ, ਤਾਂ ਉਹ ਕਿੰਦੇ ਵਿੱਚੋਂ ਬਣਦੇ ਆ ਬਈ? ਕਰੰਟ ਅਫੇਅਰ ਦੇ ਵਿੱਚੋਂ ਹੀ ਬਣਦੇ ਆ। ਸਭ ਤੋਂ ਜ਼ਿਆਦਾ ਕੁਐਸਚਨ ਜਿਹੜੇ ਫਰੇਮ ਹੋਣਗੇ, ਉਹ ਕਰੰਟ ਅਫੇਅਰ ਦੇ ਵਿੱਚੋਂ ਹੋਣਗੇ। 35 ਦੇ ਵਿੱਚੋਂ ਅਪਰੋਕਸੀਮੇਟਲੀ 20 ਤੋਂ ਲੈ ਕੇ 25 ਤੱਕ ਕੁਐਸਚਨ ਆਪਣੇ ਕਰੰਟ ਅਫੇਅਰ ਦੇ ਹੁੰਦੇ ਆ, ਤੇ ਕਰੰਟ ਅਫੇਅਰ ਨੂੰ ਡਿਟੇਲ ਦੇ ਵਿੱਚ ਡਿਸਕਸ ਕਰਨਾ ਪਊਗਾ। ਕਿਵੇਂ ਪ੍ਰਪੇਅਰ ਕਰਨੀ ਹੈ, ਕਿਸ ਤਰ੍ਹਾਂ ਦੇ ਕੁਐਸਚਨ ਪੁੱਛੇ ਜਾਂਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਆਟੋਮੈਟਿਕਲੀ ਪਤਾ ਲੱਗ ਜਾਊਗਾ ਆਉਣ ਵਾਲੇ ਦਿਨਾਂ ਦੇ ਵਿੱਚ ਵੀਡੀਓਜ਼ ਦੇ ਮਾਧਿਅਮ ਰਾਹੀਂ ਕਿ ਕਰੰਟ ਅਫੇਅਰ ਕਿਸ ਤਰ੍ਹਾਂ ਦੇ ਆਪਣੇ ਐਗਜ਼ਾਮਸ ਦੇ ਵਿੱਚ ਪੁੱਛੇ ਜਾਂਦੇ ਆ। ਇਹਦੇ ਵਿੱਚ ਮੈਂ PSSSB ਵਾਲੇ ਕਰੰਟ ਅਫੇਅਰ ਦੀ ਵੀ ਗੱਲ ਕਰੂੰਗਾ, ਜਿਹੜੇ ਜਿੰਨਾ ਸਟੂਡੈਂਟ ਦੀ ਗ੍ਰੈਜੂਏਸ਼ਨ ਕੰਪਲੀਟ ਹੈ ਤੇ ਆਉਣ ਵਾਲੇ ਸਮੇਂ 'ਚ Excise Inspector, Labour Inspector, then ਉਸ ਤੋਂ ਬਾਅਦ ਪਟਵਾਰੀ, ਜੇਕਰ ਨੋਟੀਫਿਕੇਸ਼ਨ ਜਦੋਂ ਵੀ ਆਊਟ ਹੁੰਦਾ, ਤਾਂ ਜਦੋਂ ਵੀ ਆਪਾਂ ਪੇਪਰ ਦੇ ਵਿੱਚ ਬੈਠਾਂਗੇ, ਕਿਸ ਤਰ੍ਹਾਂ ਦੇ ਕਰੰਟ ਅਫੇਅਰ ਆਮ ਤੌਰ ਤੇ ਪੰਜਾਬ ਵਾਲੇ ਜਿਹੜੇ ਆ ਐਗਜ਼ਾਮੀਨਰ ਪੁੱਛਦੇ ਆ, ਉਹ ਵੀ ਆਪਾਂ ਡਿਸਕਸ ਕਰਦੇ ਜਾਵਾਂਗੇ ਨਾਲ ਨਾਲ। ਪੰਜਾਬ ਜੀਕੇ ਅੱਜ ਮੈਂ ਕਹਿੰਦਾ ਹਰ ਇੱਕ ਬੱਚੇ ਦੇ, ਜੇਕਰ ਤੁਸੀਂ ਨਵੇਂ ਹੋ ਤਾਂ ਤੁਹਾਨੂੰ ਹੋ ਜਾਊਗੀ ਕਲੀਅਰ। ਜੇ ਤੁਸੀਂ ਕੋਈ ਪੁਰਾਣੇ ਕਿਸੇ ਸਮੇਂ ਤੋਂ ਤਿਆਰੀ ਕਰਦੇ ਪਏ ਹੋ ਤਾਂ ਪੰਜਾਬ ਜੀਕੇ ਤੁਹਾਡੀ ਉਂਗਲਾਂ ਦੇ ਉੱਪਰ ਰਟੀ ਹੋਊਗੀ। ਹਾਂ, ਇਹਨੂੰ ਐਕਸਪਲੋਰ ਕਰਦੇ ਰਹੋ ਹੋਰ ਵੱਧ ਤੋਂ ਵੱਧ ਅਲੱਗ-ਅਲੱਗ ਸੋਰਸਿਸ ਤੋਂ। ਇੱਕ ਬੁੱਕ ਚੱਕੀ ਆਪਾਂ ਸਾਡਾ ਪੰਜਾਬ, ਉਹਦੇ ਤੇ ਸਟਿਕ ਹੋ ਕੇ ਨਹੀਂ ਰਹਿਣਾ। ਮੋਸਟਲੀ ਸਾਰੇ ਸਟੂਡੈਂਟਸ ਕੀ ਕਰਦੇ ਆ ਵੀ ਸਾਡਾ ਪੰਜਾਬ ਬੁੱਕ ਲੈ ਲਓ, ਸਫੀਸ਼ੀਐਂਟ ਹੋਊਗੀ। ਨਹੀਂ, ਇੱਕ ਬੁੱਕ ਕਦੇ ਵੀ ਇੱਕ ਸੋਰਸ ਜਾਂ ਕਹਿ ਸਕਦੇ ਆ ਵੀ ਇੱਕ ਸਬਜੈਕਟ ਨੂੰ ਪ੍ਰਿਪੇਅਰ ਕਰਨ ਦੇ ਲਈ ਇੱਕ ਸੋਰਸ ਸਫੀਸ਼ੀਐਂਟ ਨਹੀਂ ਹੈਗਾ। ਅਲੱਗ-ਅਲੱਗ ਬੁੱਕਸ ਸਾਰੀਆਂ ਪੜ੍ਹਨੀਆਂ ਪੈਂਦੀਆਂ ਆਪਾਂ ਨੂੰ। ਸਾਡਾ ਪੰਜਾਬ, ਪੰਜਾਬ ਪੀਡੀਆ, then ਸਾਡਾ ਪੰਜਾਬ ਦਾ MCQ series, ਉਸ ਤੋਂ ਬਾਅਦ ਚੜ੍ਹਦਾ ਪੰਜਾਬ, ਰੰਗਲਾ ਪੰਜਾਬ, ਬਹੁਤ ਸਾਰੀਆਂ ਬੁੱਕਸ ਜਿਹੜੀਆਂ ਮਾਰਕੀਟ ਦੇ ਵਿੱਚ ਤੁਸੀਂ ਦੇਖਦੇ ਹੋ, ਸਾਰੀਆਂ ਹੀ ਐਕਸਪਲੋਰ ਕਰਨੀਆਂ ਪੈਣਗੀਆਂ। ਖਾਸ ਤੌਰ ਤੇ ਪਲੱਸ 2 ਦੇ ਲੈਵਲ ਦੇ ਵਿੱਚ ਵੀ, ਜਿਹਦੇ ਵਿੱਚ ਆਪਾਂ ਪੰਜਾਬ ਦਾ ਇਤਿਹਾਸ ਚੰਗੀ ਤਰ੍ਹਾਂ ਡਿਸਕਸ ਕਰਦੇ ਹਾਂ, ਤਾਂ ਹਰ ਇੱਕ ਚੀਜ਼ ਆਪਾਂ ਨੂੰ ਪਤਾ ਹੋਣੀ ਚਾਹੀਦੀ ਹੈ ਇਹ, ਠੀਕ ਹੈ, ਪੰਜਾਬ ਜੀਕੇ ਦੀ। ਹਾਂ, ਇਸ ਪਾਰਟ ਨੂੰ ਬਹੁਤ ਸਾਰੇ ਸਟੂਡੈਂਟ ਨਿਗਲੈਕਟ ਵੀ ਕਰ ਜਾਂਦੇ ਆ, ਸਾਇੰਸ ਐਂਡ ਟੈਕਨੋਲੋਜੀ ਵਾਲੇ ਪਾਰਟ ਨੂੰ ਨਿਗਲੈਕਟ ਕਰਨ ਦੇ ਨਾਲ ਨਾਲ ਕਈ ਸਟੂਡੈਂਟ ਨੂੰ ਇਹਦਾ ਸੋਰਸ ਨਹੀਂ ਪਤਾ ਹੁੰਦਾ ਸਾਇੰਸ ਐਂਡ ਟੈਕ। ਮੈਂ ਅਗੇਨ ਕਹਿ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਆਉਣ ਵਾਲੀ ਵੀਡੀਓਜ਼ ਦੇ ਵਿੱਚ ਹਰ ਇੱਕ ਦੇ ਸੋਰਸ ਵੀ ਆਪਾਂ ਨਾਲ ਨਾਲ ਡਿਸਕਸ ਕਰਦੇ ਜਾਵਾਂਗੇ। ਇੱਥੇ ਮੇਨ ਜਿਹੜੀ ਗੱਲ ਕਰਨ ਜਾ ਰਹੇ ਹਾਂ ਨਾ, ਉਹ ਆਪਣੇ ਇਸ ਚੀਜ਼ ਦੀ ਤਿਆਰੀ ਦੇ ਵਿੱਚ ਕਿ ਜਿਹੜੀਆਂ ਤਿਆਰੀ ਦੇ ਵਿੱਚ ਆਪਣੀ ਕਮੀ ਰਹਿ ਜਾਂਦੀ, ਮਾੜੀ ਮੋਟੀ ਕਮੀ ਵੀ ਰਹਿ ਜਾਂਦੀ, ਜਿਹਦੇ ਕਰਕੇ ਕੋਈ ਇੱਕ ਅੱਧਾ ਨੰਬਰ ਵੀ ਘਟਦਾ ਹੈ, ਪੁਆਇੰਟਾਂ ਦੇ ਵਿੱਚ ਵੀ ਜਦੋਂ ਆਪਾਂ ਪਿੱਛੇ ਰਹਿ ਜਾਂਦੇ ਹਾਂ, ਤਾਂ ਉਦੋਂ ਜਾ ਕੇ ਜਿਹੜੀ ਗੜਬੜ ਹੁੰਦੀ ਹੈ ਨਾ, ਉਸ ਚੀਜ਼ ਨੂੰ ਦੂਰ ਕਰਨ ਦੀ ਕੋਸ਼ਿਸ਼ ਵੀ ਮੈਂ ਇਸ ਵੀਡੀਓ ਦੇ ਵਿੱਚ ਕਰਦਾ ਪਿਆ ਵੀ ਆਹ ਵਾਲੇ ਸੋਰਸ ਤੁਹਾਡੇ ਕੋਲ ਛੁੱਟਣੇ ਨਹੀਂ ਚਾਹੀਦੇ ਜਿਨ੍ਹਾਂ ਦੀ ਮੈਂ ਗੱਲ ਕੀਤੀ ਹੈ। ਨੈਕਸਟ ਹੈਗਾ ਆਪਣੇ ਕੋਲ, ਇਹ ਸੀਗਾ ਜੀਕੇ ਦਾ ਸੈਕਸ਼ਨ, ਜਿਹਦੀ ਆਪਾਂ ਗੱਲ ਕੀਤੀ ਵੀ ਇਹ ਵਾਲੇ ਤੁਹਾਨੂੰ ਪੜ੍ਹਨਾ ਪਊਗਾ ਪੰਜਾਬ ਪੁਲਿਸ ਦੀ ਤਿਆਰੀ ਕਰਨ ਦੇ ਲਈ। Then ਆ ਗਿਆ ਉਸ ਤੋਂ ਬਾਅਦ ਮੈਥ। ਬਹੁਤ ਸਾਰੇ ਬੱਚਿਆਂ ਨੂੰ ਇਹ ਔਖਾ ਲੱਗਦਾ ਹੁੰਦਾ। ਜੇਕਰ ਤੁਹਾਡਾ ਬੇਸ ਨਹੀਂ ਕਲੀਅਰ, ਬੇਸਿਕ ਮੈਥ ਨਹੀਂ ਕਲੀਅਰ, ਫਿਰ ਤਾਂ ਤੁਹਾਨੂੰ ਇੱਕ ਖਾਸ ਪਰਸਨਲ ਟਿਊਟਰ ਦੀ ਵੀ ਅਗਰ ਲੋੜ ਪਵੇ ਤਾਂ ਉਹਦੇ ਕੋਲ ਜਾਓ, ਕੋਈ ਹਰਜ ਨਹੀਂ ਹੈਗਾ। ਜਿੱਥੇ 6ਵੀਂ, 7ਵੀਂ, 8ਵੀਂ, 9ਵੀਂ, 10ਵੀਂ ਵਾਲੀਆਂ ਟਿਊਸ਼ਨਸ ਹੁੰਦੀਆਂ, ਮੈਂ ਕਹਿੰਦਾ ਉਸ ਟਿਊਟਰ ਕੋਲ ਜਾਓ। ਜੇਕਰ ਤੁਹਾਨੂੰ ਪਲੱਸ, ਮਾਈਨਸ, ਡਿਵਾਈਡ, ਮਲਟੀਪਲਾਈ, ਬਟਿਆਂ ਵਾਲੀਆਂ ਚੀਜ਼ਾਂ ਸਮਝ ਨਹੀਂ ਆਉਂਦੀਆਂ, ਬਰੈਕਟਾਂ ਵਾਲੀਆਂ ਚੀਜ਼ਾਂ ਸਮਝ ਨਹੀਂ ਆਉਂਦੀਆਂ, ਪਾਵਰਾਂ ਵਾਲੀਆਂ ਚੀਜ਼ਾਂ ਸਮਝ ਨਹੀਂ ਆਉਂਦੀਆਂ, ਫਿਰ ਤੁਹਾਨੂੰ ਉਸ ਟਿਊਟਰ ਕੋਲ ਜਾਣੀ ਚਾਹੀਦੀ ਹੈ। ਆਨਲਾਈਨ YouTube ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਲੱਭੋਗੇ, ਨਹੀਂ ਮਿਲਣੀਆਂ, ਕਿਤੇ ਵੀ ਨਹੀਂ ਮਿਲਣੀਆਂ ਇਹ, ਠੀਕ ਹੈ। ਬੈਟਰ ਵੀ ਕਿਸੇ ਖਾਸ ਟਿਊਟਰ ਨੂੰ ਲੱਭ ਲਓ, ਠੀਕ ਹੈ, ਉਹਨੂੰ ਇਹੀ ਕਹਿ ਦਿਓ ਵੀ ਮੈਂ 2-3 ਮਹੀਨੇ ਲਗਾਣੇ ਆ, ਮੈਨੂੰ ਬੇਸਿਕ ਮੈਥ ਕਰਾ ਦੇ, ਹੋ ਜਾਊਗਾ। ਫਿਰ ਤਾਂ ਆਪਾਂ ਤਿਆਰੀ ਤੋਂ ਅੱਗੇ ਵਧਾ ਸਕਦੇ ਹਾਂ। ਜਿਹਦੇ ਵਿੱਚ ਜਿਹੜੀ ਸਿੰਪਲੀਫਿਕੇਸ਼ਨ ਦਾ ਲੈਵਲ ਪੁੱਛਿਆ ਜਾਂਦਾ ਹੈ ਪੰਜਾਬ ਪੁਲਿਸ ਦੇ ਵਿੱਚ, ਬਹੁਤ ਸਾਰੇ ਬੱਚੇ ਗਲਤ ਕਰ ਜਾਂਦੇ, ਸਿੰਪਲੀਫਿਕੇਸ਼ਨ ਗਲਤ ਕਰ ਜਾਂਦੇ। ਇਹਦੇ ਵਿੱਚ ਸਿੰਪਲੀਫਿਕੇਸ਼ਨ ਨੂੰ ਕੱਲਾ ਸਿੰਪਲੀਫਿਕੇਸ਼ਨ ਸਮਝ ਲੈਂਦੇ ਬਹੁਤ ਸਾਰੇ ਸਟੂਡੈਂਟ ਕਿ ਪਾਵਰਾਂ ਆਣਗੀਆਂ, ਡਿਵਾਈਡ ਹੋਊਗਾ, ਮਲਟੀਪਲਾਈ ਹੋਊਗਾ, ਬਸ ਇੱਥੋਂ ਤੱਕ ਗਲਤ ਹੈ। ਆਇਡੈਂਟੀਟੀਜ਼ ਛੱਡ ਹੀ ਜਾਂਦੇ ਆ। ਆਇਡੈਂਟੀਟੀਜ਼ ਦਾ ਮਤਲਬ ਕੀ ਹੁੰਦਾ ਬਈ?
ਅਸੀਂ ਨਾ ਹਰ ਸਾਲ ਜਦੋਂ ਵੀ ਬੈਚ ਦੇ ਵਿੱਚ ਮੈਥ ਕਰਵਾਉਂਦੇ ਆ, ਖਾਸ ਤੌਰ ਤੇ ਆਇਡੈਂਟੀਟੀਜ਼ ਦੇ ਉੱਪਰ ਫੋਕਸ ਕਰਦੇ ਹਾਂ, ਜਿਨ੍ਹਾਂ ਵਿੱਚ ਕੁਐਸਚਨ ਜ਼ਿਆਦਾਤਰ ਪੁੱਛੇ ਵੀ ਜਾਂਦੇ ਆ। ਮੋਸਟਲੀ ਹਰ ਇੱਕ ਟਿਊਟਰ ਫੋਲੋ ਕਰਦਾ ਹੋਣਾ ਜਿਨ੍ਹਾਂ ਨੂੰ ਪਤਾ ਹੈ। ਆਇਡੈਂਟੀਟੀਜ਼ ਦਾ ਮਤਲਬ ਇੱਥੇ ਫਾਰਮੂਲੇ ਹੀ ਹੈ AB ਵਾਲੇ। ਤੁਸੀਂ ਲੋਅਰ ਕਲਾਸਿਸ ਦੇ ਵਿੱਚ 10ਵੀਂ ਦੇ ਵਿੱਚ ਵੀ ਪੜ੍ਹੇ ਹੋਣਗੇ, a plus b the whole square is equal to a square plus b square plus 2ab। Formula ਪੜ੍ਹਿਆ ਨਾ ਇੱਕ? ਇਹਦੇ ਨਾਲ ਦੀਆਂ ਬਹੁਤ ਸਾਰੀਆਂ ਆਇਡੈਂਟੀਟੀਜ਼ ਹੋਰ ਹੁੰਦੀਆਂ, AB ਤੋਂ ਲੈ ਕੇ ABC ਤੱਕ, ਮਤਲਬ ਤਿੰਨ ਆਪਾਂ ਵੇਰੀਏਬਲ ਕਹਿ ਸਕਦੇ ਹਾਂ। ਕਨਸਟੈਂਟ ਵੇਰੀਏਬਲ ਸਾਰੇ ਕਲੀਅਰ ਹੋਣੇ ਚਾਹੀਦੇ ਆ। ਆਇਡੈਂਟੀਟੀਜ਼ ਖਾਸ ਤੌਰ ਤੇ ਪੇਪਰ ਦੇ ਵਿੱਚ ਪੁੱਛੀਆਂ ਜਾਂਦੀਆਂ। ਇਹ ਸਿੰਪਲੀਫਿਕੇਸ਼ਨ ਦਾ ਮਤਲਬ ਸਿਰਫ ਪਲੱਸ, ਮਾਈਨਸ, ਡਿਵਾਈਡ, ਮਲਟੀਪਲਾਈ ਨਹੀਂ ਹੈਗਾ। ਸਿੰਪਲੀਫਿਕੇਸ਼ਨ ਦਾ ਮਤਲਬ ਆਇਡੈਂਟੀਟੀਜ਼ ਵੀ ਹੈ। ਇਹਦੇ ਵਿੱਚ ਹੀ ਕਵਰ ਕਰਦੇ ਹੁੰਦੇ ਆਪਾਂ ਸਪੈਸ਼ਲੀ। ਨੈਕਸਟ ਆ ਗਿਆ ਅਗਲਾ ਚੈਪਟਰ, ਰੇਸ਼ੀਓ ਐਂਡ ਪ੍ਰੋਪੋਰਸ਼ਨ, ਅਨੁਪਾਤ। ਪੰਜਾਬੀ ਦੇ ਵਿੱਚ ਇਹਨੂੰ ਆਪਾਂ ਕੀ ਬੋਲਦੇ ਹਾਂ? ਅਨੁਪਾਤ। ਜੇਕਰ ਤੁਹਾਨੂੰ ਆਹ ਵਾਲੇ ਚੈਪਟਰ ਨਹੀਂ ਆਉਂਦੇ, ਪ੍ਰਪੇਅਰ ਕਰਨਾ ਵਨ ਬਾਈ ਵਨ ਸਟਾਰਟ ਕਰ ਦਿਓ ਤੇ ਇਹਦੇ MCQs ਲਗਾਉਣੇ ਸਟਾਰਟ ਕਰ ਦਿਓ। ਮੈਂ ਅੱਗੇ ਗੱਲ ਵੀ ਕਰਦਾ ਇਹਦੇ ਬਾਰੇ। ਨੈਕਸਟ ਆ ਗਿਆ ਆਪਣੇ ਕੋਲ ਐਵਰੇਜ। ਐਵਰੇਜ ਦਾ ਮਤਲਬ ਹੁੰਦਾ ਆਪਣੇ ਕੋਲ ਔਸਤ, ਠੀਕ ਹੈ। ਇਹ ਸਾਰੇ ਲੋਅਰ ਕਲਾਸਿਸ ਵਾਲੇ ਹੀ ਚੈਪਟਰ ਹੈ, ਬਟ ਲੈਵਲ ਪੇਪਰ ਦੇ ਅਕੋਰਡਿੰਗ ਸੈੱਟ ਕੀਤਾ ਹੁੰਦਾ ਹੈ। ਟਾਈਮ ਐਂਡ ਵਰਕ ਦਾ ਮਤਲਬ ਸਮਾਂ ਤੇ ਕੰਮ, ਇਹ ਚੈਪਟਰ ਹੋ ਗਿਆ। Then ਉਸ ਤੋਂ ਬਾਅਦ percentage, profit loss, speed, distance, time, simple interest, compound interest, DI, data interpretation। ਸਾਰੇ ਚੈਪਟਰ ਹੀ ਇੰਪੋਰਟੈਂਟ ਆਪਦੀ ਥਾਂ ਤੇ। ਕਈਆਂ ਨੂੰ ਹੁਣ DI ਨਹੀਂ ਪਤਾ ਹੋਣਾ, ਡਾਟਾ ਇੰਟਰਪ੍ਰੀਟੇਸ਼ਨ ਨਹੀਂ ਪਤਾ ਹੋਣਾ। ਹਾਲਾਂਕਿ ਇਹਦੀਆਂ ਅੱਗੋਂ ਫਰਦਰ ਟਾਈਪਸ ਹੈ, ਜਿੰਦੇ ਵਿੱਚੋਂ ਦੋ ਤੋਂ ਤਿੰਨ ਕੁਐਸਚਨ ਆਪਾਂ ਨੂੰ ਆਊਟ ਆਫ 20, 20 ਕੁਐਸਚਨਾਂ ਦੇ ਵਿੱਚੋਂ ਦੋ ਤੋਂ ਤਿੰਨ ਕੁਐਸਚਨ ਆਪਣੇ DI ਦੇ ਵਿੱਚੋਂ ਦੇਖਣ ਨੂੰ ਮਿਲ ਸਕਦੇ ਹੁੰਦੇ ਆ, ਮਿਲਦੇ ਵੀ ਆਏ ਆ ਪਿਛਲੀਆਂ ਸ਼ਿਫਟਾਂ ਦੇ ਵਿੱਚ। ਤਾਂ DI, data interpretation ਕਹਿ ਦਿੰਦੇ ਆ ਇਹਨੂੰ ਆਪਾਂ। ਅਗੇਨ ਚੈਨਲ ਦੇ ਉੱਪਰ ਤੁਹਾਨੂੰ ਦੇਖਣ ਨੂੰ ਮਿਲ ਜੂਗਾ DI ਕਿਸ ਤਰ੍ਹਾਂ ਦਾ ਹੁੰਦਾ ਆਪਣੇ ਕੋਲ ਪੰਜਾਬ ਪੁਲਿਸ ਦੇ ਵਿੱਚ, ਠੀਕ ਹੈ। ਇਹ ਸਾਰੇ ਚੈਪਟਰ ਨੋਟ ਕਰ ਲਓ ਜਿਨ੍ਹਾਂ ਨੇ ਨੋਟ ਕਰਨੇ ਆ, ਵੈਲ ਐਂਡ ਗੁੱਡ। ਸਿੰਸੀਅਰ ਹੋ ਕੇ ਤਿਆਰੀ ਕਰਨੀ ਹੈ ਤਾਂ ਇਹਨਾਂ ਦੇ ਵਿੱਚੋਂ ਆਪਾਂ ਨੂੰ ਗੁਜ਼ਰਨਾ ਹੀ ਪਊਗਾ, ਇਹ ਵਾਲੇ ਚੈਪਟਰਸ ਨੂੰ ਵਨ ਬਾਈ ਵਨ ਪ੍ਰਪੇਅਰ ਕਰਨਾ ਹੀ ਪਊਗਾ। ਨੈਕਸਟ ਰੀਜ਼ਨਿੰਗ ਵਾਲਾ ਆ ਗਿਆ। ਰੀਜ਼ਨਿੰਗ ਦੇ ਵੀ 20 ਕੁਐਸਚਨ ਹੁੰਦੇ ਆ। ਮੈਂ ਕਹਿਣਾ ਵੀ ਆਊਟ ਆਫ 20 ਜੇਕਰ ਤੁਹਾਡੇ 18-19 ਕੁਐਸਚਨ ਠੀਕ ਨਹੀਂ ਹੁੰਦੇ ਅੱਜ, ਜੇਕਰ ਤੁਸੀਂ ਕੋਈ ਵੀ ਟੈਸਟ ਸੀਰੀਜ਼ ਨੂੰ ਫੋਲੋ ਕਰਦੇ ਪਏ ਹੋ ਜਾਂ ਜਿਹੜੇ ਪੁਰਾਣੇ ਸਟੂਡੈਂਟ ਹੈ, ਜੇਕਰ ਤੁਸੀਂ ਇਹਨਾਂ ਟੈਸਟਾਂ ਦੇ ਵਿੱਚੋਂ 18-19 ਕੁਐਸਚਨ ਨਹੀਂ ਠੀਕ ਕਰਦੇ ਪਏ, ਛੱਡ ਦਿਓ ਤਿਆਰੀ, ਕਿਉਂਕਿ ਇਸ ਤੋਂ ਬਿਨਾਂ ਗੱਲ ਨਹੀਂ ਬਣਨੀ। ਤੇ ਬਿਨਾਂ ਗੱਲ ਬਣੇ ਬਿਨਾਂ ਆਪਾਂ ਤਿਆਰੀ ਦੇ ਵਿੱਚ ਲੱਗੇ ਰਹੀਏ, ਮੈਨੂੰ ਨਹੀਂ ਲੱਗਦਾ ਵੀ ਉਹ ਕੋਈ ਸਿਆਣੀ ਗੱਲ ਰਹੂਗੀ। ਕਈ ਵਰਡਸ ਮੇਰੇ ਤਿੱਖੇ ਅਜਿਹੇ ਹੋਣਗੇ, ਕਈਆਂ ਨੂੰ ਚੁਭਣਗੇ ਵੀ, ਵੀ ਮੈਂ ਕਹਿ ਰਿਹਾ ਵੀ ਤਿਆਰੀ ਛੱਡ ਦਿਓ, ਪਰ ਕਈਆਂ ਨੂੰ ਰੀਜ਼ਨਿੰਗ ਜੇਕਰ ਸਮਝ ਨਹੀਂ ਆਉਂਦੀ ਤਾਂ ਮੈਨੂੰ ਲੱਗਦਾ ਵੀ ਪੇਪਰ ਦੇ ਵਿੱਚ ਤਾਂ ਉਹਨਾਂ ਦਾ ਹੋਣ ਮਤਲਬ ਬਣਨਾ ਵੀ ਕੀ ਹੈ। ਹਾਲਾਂਕਿ ਚਲੋ, that depends ਕਿ ਜੇਕਰ ਤੁਸੀਂ ਇੱਥੇ ਇਹ ਚੀਜ਼ ਕਹਿ ਸਕਦੇ ਹੋ ਵੀ ਮੈਂ ਆਪਦੇ ਆਪ ਦੇ ਵਿੱਚ ਸੁਧਾਰ ਕਰਕੇ ਮੈਂ ਕਰਕੇ ਛੱਡਣਾ, ਫਿਰ ਤਾਂ ਗੱਲ ਵੱਖਰੀ ਹੈ, ਫਿਰ ਹੋ ਵੀ ਜਾਊਗਾ। ਹਾਂਜੀ, ਕੋਡਿੰਗ ਡੀਕੋਡਿੰਗ ਚੈਪਟਰ ਸਾਰਿਆਂ ਨੇ ਕੀਤਾ ਹੋਣਾ, ਸਾਰੀਆਂ ਟਾਈਪਸ ਕਰਨੀਆਂ। ਸਪੈਸ਼ਲੀ ਇਹਦੇ ਵਿੱਚ ਨਾ ਇੱਕ ਟਾਈਪ ਆਂਦੀ ਹੁੰਦੀ ਹੈ ਚਾਈਨੀਜ਼ ਕੋਡਿੰਗ ਵਾਲੀ, ਆਪਾਂ ਕੋਡਿੰਗ ਦੀ ਕੋਡਿੰਗ ਦੀ ਉਹ ਵਾਲੀ ਚੀਜ਼ ਕਰ ਦਿੰਦੇ ਆ ਕਿ ਵਾਟਰ ਨੂੰ ਇਸ ਤਰ੍ਹਾਂ ਲਿਖਿਆ ਗਿਆ ਤਾਂ ਫਲਾਣੇ ਵਰਡ ਨੂੰ ਕਿਵੇਂ ਲਿਖਿਆ ਜਾਊਗਾ, ਉਹ ਵਾਲੇ ਟਾਈਪ ਤੁਸੀਂ ਸਾਰਿਆਂ ਨੇ ਕੀਤੀ ਹੋਣੀ ਹੈ। ਪਰ ਇੱਥੇ ਕੋਡਿੰਗ ਦੀ ਕੋਡਿੰਗ ਦੇ ਵਿੱਚ ਕੁਐਸਚਨ ਜਿਹੜੇ ਫਰੇਮ ਹੁੰਦੇ ਆ, ਉਹ ਚਾਈਨੀਜ਼ ਕੋਡਿੰਗ ਚੋਂ ਆ ਜਾਂਦੇ ਆ। ਚਾਈਨੀਜ਼ ਕੋਡਿੰਗ ਕੀ ਹੈ ਕਿ ਚਾਰ ਆਪਾਂ ਨੂੰ ਵਰਡਸ ਲਿਖੇ ਹੋਣਗੇ, ਉਹਨਾਂ ਦੀ ਕੋਡਿੰਗ ਦਿੱਤੀ ਹੋਊਗੀ, ਲਾ, ਮਾ, ਟਾ, ਕੁਝ ਇਸ ਤਰ੍ਹਾਂ ਦੀ ਲਿਖੇ ਹੋਣਗੇ, ਦੇਖਿਆ ਹੋਣਾ ਤੁਸੀਂ। ਤਾਂ ਉਹਦੇ ਵਿੱਚੋਂ ਲੱਭਣਾ ਹੁੰਦਾ, ਗੁੱਡ ਦਾ ਕੋਡ ਲੱਭੋ ਕਿਹੜਾ ਹੋਏਗਾ, ਹਨਾ, ਕੁਝ ਇਸ ਤਰ੍ਹਾਂ ਦੀ ਉਹ ਕੋਡਿੰਗ। ਇਹ ਵੀ ਤਿਆਰ ਕਰੋ ਵੀ ਜਿਨ੍ਹਾਂ ਦੇ ਮਾਰਕਸ ਘਟਦੇ ਆ ਨਾ ਰੀਜ਼ਨਿੰਗ ਦੇ ਵਿੱਚੋਂ, ਉਹ ਕੁਝ ਇਸ ਟਾਈਪਸ ਕਰਕੇ ਘਟਦੇ ਹੁੰਦੇ ਆ ਕਿ ਆਪਾਂ ਜਿਹੜੀਆਂ ਸੌਖੀਆਂ ਸੌਖੀਆਂ ਟਾਈਪਸ ਕਰ ਜਾਂਦੇ ਆ, ਪਰ ਜਦੋਂ ਇਹਨਾਂ ਦੀ ਵਾਰੀ ਆਉਂਦੀ ਉਦੋਂ ਆਪਾਂ ਛੱਡ ਜਾਂਦੇ ਹੁੰਦੇ ਆ। ਬਾਕੀ ਪੇਪਰਾਂ ਵਾਲਿਆਂ ਨੂੰ ਵੀ ਕਹਿ ਰਿਹਾ ਮੈਂ, PSSSB ਦੇ ਜਿਹੜੇ ਨੇ ਪੇਪਰ ਦਿੰਦੇ ਨਾਲ ਨਾਲ। ਨੈਕਸਟ ਆ ਗਿਆ ਬਲੱਡ ਰਿਲੇਸ਼ਨ। ਸਾਰੀਆਂ ਟਾਈਪਸ ਆਪਾਂ ਪੜ੍ਹਦੇ ਆ, ਇਹਦੇ ਵਿੱਚ ਉਹ ਵਾਲੀ ਟਾਈਪ ਆਪਾਂ ਨੂੰ ਔਖੀ ਲੱਗਦੀ ਹੈ, ਪੁਆਇੰਟਿੰਗ ਵਾਲੀ। ਪ੍ਰੈਕਟਿਸ ਕੀਤੇ ਬਿਨਾਂ ਨਹੀਂ ਆਣੀ ਇਹ ਪੁਆਇੰਟਿੰਗ ਵਾਲੀ ਟਾਈਪ। ਜਾਂ ਇਹਦੇ ਵਿੱਚ ਇੱਕ ਸਿੰਬਲ ਵਾਲੀ ਟਾਈਪ ਹੁੰਦੀ ਹੈ ਸਪੈਸ਼ਲੀ ਕਿ ਕ੍ਰੋਸ ਦਾ ਮਤਲਬ he is the father of A is the father of B, divide ਦਾ ਮਤਲਬ A is the son of B, ਕੁਝ ਇਸ ਤਰ੍ਹਾਂ ਦੀ ਲਿਖੀ ਹੁੰਦੀ ਹੈ। ਤਾਂ ਉਹ ਵਾਲੀਆਂ ਟਾਈਪਸ ਵੀ ਆਪਾਂ ਸਪੈਸ਼ਲੀ ਕਰਨੀ ਹੈ। ਡਿਸਟੈਂਸ ਡਾਇਰੈਕਸ਼ਨ ਦੇ ਵਿੱਚ ਵੀ ਵੈਸੇ ਹੋ ਜਾਂਦਾ, ਕੋਈ ਇਸ਼ੂ ਨਹੀਂ। ਖਾਸ ਤੌਰ ਤੇ ਇਹਦੇ ਵਿੱਚ ਜਦੋਂ ਪਾਈਥਾਗੋਰਸ ਥਿਊਰਮ ਲਾਉਣ ਵਾਲੀ ਆ ਜਾਂਦੀ ਹੈ ਆਪਣੇ ਕੋਲ, ਤਾਂ ਉਹ ਵਾਲੀ ਟਾਈਪ ਵੀ ਆਪਾਂ ਛੱਡਣੀ ਨਹੀਂ, ਪਾਈਥਾਗੋਰਸ ਥਿਊਰਮ, ਠੀਕ ਹੈ। ਕੁਝ ਔਖਾ ਨਹੀਂ ਹੈਗਾ, ਪਰਪੈਂਡੀਕੂਲਰ, ਬੇਸ ਤੇ ਹਾਈਪੋਟੀਨਿਊਜ਼ ਹੁੰਦਾ, 10ਵੀਂ ਦੇ ਵਿੱਚ ਕੀਤੀ ਹੋਣੀ ਹੈ ਤੁਸੀਂ। ਨੈਕਸਟ ਆ ਗਿਆ ਨੰਬਰ ਸੀਰੀਜ਼, ਅਗੇਨ ਇਹਦੇ ਵਿੱਚ ਕੁਐਸਚਨ ਫਰੇਮ ਹੁੰਦੇ ਆ। ਨੈਕਸਟ ਮਿਰਰ ਇਮੇਜ, ਵਾਟਰ ਇਮੇਜ ਦੇਖਿਆ ਹੋਣਾ ਤੁਸੀਂ ਇਹ ਪੇਪਰ ਦੇ ਵਿੱਚ ਵੀ ਕੁਐਸਚਨ, ਖਾਸ ਤੌਰ ਤੇ ਇਹਦੇ ਵਿੱਚ ਨਾ ਕਲੋਕ ਵਾਲਾ ਐਸਪੈਕਟ ਪੁੱਛ ਲੈਂਦੇ ਹੁੰਦੇ ਆ ਕਿ ਕਲੋਕ ਦੀ ਮਿਰਰ ਇਮੇਜ ਦੱਸੋ ਟਾਈਮ ਕਿੰਨਾ ਹੋਊਗਾ, ਕਲੋਕ ਦੀ ਵਾਟਰ ਇਮੇਜ ਦੱਸੋ ਟਾਈਮ ਕਿੰਨਾ ਹੋਊਗਾ। ਤਾਂ ਇਸ ਤਰ੍ਹਾਂ ਦੇ ਕੁਐਸਚਨ ਬਣਾ ਲਏ ਜਾਂਦੇ ਆ। ਨੈਕਸਟ ਆ ਗਿਆ ਪਜ਼ਲ। ਤੇ ਪਜ਼ਲ ਦੇ ਵਿੱਚੋਂ ਸਪੈਸ਼ਲੀ ਜੇਕਰ ਮੈਂ ਟਾਈਪ ਕੱਢ ਕੇ ਲਿਖਾਂ ਤਾਂ ਇਹਦੇ ਵਿੱਚੋਂ ਸਿਟਿੰਗ ਅਰੇਂਜਮੈਂਟ ਜਿਹੜੀ ਹੁੰਦੀ ਹੈ, ਉਹ ਜ਼ਿਆਦਾਤਰ ਪੇਪਰ ਦੇ ਵਿੱਚ ਬਣਾਈ ਹੁੰਦੀ ਹੈ। ਸਿਟਿੰਗ ਅਰੇਂਜਮੈਂਟ ਹੁੰਦੀ ਟੇਬਲ ਦੇ ਰਾਊਂਡ ਟੇਬਲ ਦੇ ਅਰਾਊਂਡ ਬਿਠਾ ਦੇਣਗੇ, ਜਾਂ ਉਹ ਕੋਈ ਵੀ ਸਕੁਅਰ ਜਾਂ ਰੈਕਟੈਂਗੂਲਰ ਟੇਬਲ ਹੋਊਗਾ ਉਹਦੇ, ਜਾਂ ਕਿਸੇ ਲਾਈਨ ਦੇ ਵਿੱਚ ਸਿਟਿੰਗ ਅਰੇਂਜਮੈਂਟ ਕਰਾ ਪੁੱਛ ਲੈਂਦੇ ਹੁੰਦੇ ਕੁਛ, ਤਾਂ ਟਾਈਪ ਦੇ ਅਕੋਰਡਿੰਗ ਹੁੰਦਾ ਇਹ। ਨੈਕਸਟ ਆ ਗਿਆ ਆਪਣੇ ਕੋਲ ਐਨਾਲੋਗੀ। ਸਾਰਿਆਂ ਨੂੰ ਪਤਾ ਐਨਾਲੋਗੀ ਕੀ ਹੁੰਦੀ ਹੈ, ਪਰ ਪੇਪਰ 'ਚ ਆਪਣਾ ਕੁਐਸਚਨ ਗਲਤ ਹੋ ਜਾਂਦਾ ਐਨਾਲੋਗੀ ਦਾ ਜਾ ਕੇ। ਕਾਰਨ ਵੋਕੈਬ ਨਹੀਂ ਆਉਂਦੀ। ਜੇ ਆਂਦੀ ਹੈ ਵੋਕੈਬ ਤਾਂ ਉਹ ਪੰਜਾਬੀ ਦੇ ਵਿੱਚ ਜਦੋਂ ਆਪਾਂ ਟਰਾਂਸਲੇਟ ਕਰਦੇ ਹਾਂ ਤਾਂ ਉਹ ਟਰਾਂਸਲੇਸ਼ਨ ਦੇ ਵਿੱਚ ਵੀ ਸੇਮ ਇੰਗਲਿਸ਼ ਨੂੰ ਪੰਜਾਬੀ ਦੇ ਵਿੱਚ ਲਿਖ ਦਿੰਦੇ ਹੁੰਦੇ ਆ ਉਸੇ ਵਰਡ ਨੂੰ। ਹੁਣ ਦਿੱਕਤ ਉੱਥੇ ਰਹਿ ਜਾਂਦੀ ਹੁੰਦੀ ਹੈ। ਤਾਂ ਐਨਾਲੋਗੀ ਵਾਲਾ ਪਾਰਟ ਵੀ ਥੋੜਾ ਜਿਹਾ ਆਪਾਂ ਨੂੰ ਕੰਪਲਿਕੇਟਡ ਰਹਿੰਦਾ ਹੁੰਦਾ, ਠੀਕ ਹੈ। ਨੈਕਸਟ ਹੈਗਾ ਆਪਣੇ ਕੋਲ ਟਾਈਮ ਸੀਕੁਐਂਸ। ਟਾਈਮ ਸੀਕੁਐਂਸ ਦੇ ਵਿੱਚ ਕਿਹੜੀ ਹੈ? ਖਾਸ ਤੌਰ ਤੇ ਕੈਲੰਡਰ ਵਾਲਾ ਪੋਰਸ਼ਨ।
ਟਾਈਮ ਸੀਕੁਐਂਸ ਦੇ ਵਿੱਚ ਕੈਲੰਡਰ ਦਾ ਕੁਐਸਚਨ ਜਿਹੜਾ ਖਾਸ ਤੌਰ ਤੇ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਹੈ। ਤੇ ਇੱਕ ਚੈਪਟਰ ਜਿਹੜਾ ਆਪਾਂ ਨੂੰ ਪੇਪਰ ਦੇ ਵਿੱਚ ਜਾ ਕੇ, ਵੈਸੇ ਤਾਂ ਹੋ ਜਾਂਦੇ ਕੁਐਸਚਨ ਇਹਦੇ ਸੋਲਵ, ਪੇਪਰ ਦੇ ਵਿੱਚ ਜਾ ਕੇ ਤੰਗ ਕਰਦਾ ਰੈਂਕਿੰਗ, ਹਨਾ? ਪੇਪਰ ਦੇ ਵਿੱਚ ਕਈ ਵਾਰੀ ਕੁਐਸਚਨ ਇਹ ਗਲਤ ਹੋ ਜਾਂਦੇ ਆ, ਤਾਂ ਉੱਥੇ ਜਾ ਕੇ ਆਪਾਂ ਕਿਵੇਂ ਦੇ ਕਰਨੀ, ਕੀ ਚੀਜ਼ਾਂ ਕਰਨੀਆਂ, ਉਹ ਸਾਰੀਆਂ ਆਪਾਂ ਦੇਖਣੀਆਂ। ਓਕੇ ਜੀ, ਇਹ ਸਾਰੇ ਆਪਣੇ ਕੋਲ ਸਿਲੇਬਸ ਦਾ ਸੀ। ਜੇਕਰ ਤੁਹਾਨੂੰ ਇਹ ਸਿਲੇਬਸ ਆਉਂਦਾ ਹੈ, ਤਾਂ ਜਿੰਨਾ ਸਟੂਡੈਂਟਸ ਨੇ ਕੀਤਾ ਹੋਇਆ, ਜਿਨ੍ਹਾਂ ਦੇ ਨੰਬਰ ਘਟਦੇ ਆ, ਉਹਨਾਂ ਲਈ ਸਿਰਫ ਇੱਕੋ ਇੱਕ ਸੋਲਿਊਸ਼ਨ ਹੈ, that is test series। ਤੁਸੀਂ ਹੋਰ ਕੁਝ ਨਹੀਂ ਕਰਨਾ। ਤੁਸੀਂ ਸਾਰਾ ਸਿਲੇਬਸ ਕੀਤਾ ਹੋਇਆ ਜਾਂ ਵਿੱਚੋਂ ਕੁਝ ਵੀ ਰਹਿੰਦਾ ਅਗਰ ਤੁਹਾਡਾ ਪਾਰਟ ਸਿਲੇਬਸ ਦੇ ਵਿੱਚੋਂ, ਤਾਂ ਤੁਸੀਂ ਇੱਕ ਪਾਰਟਿਕੂਲਰ ਕਿਸੇ ਵੀ ਪਰਸਨ ਆਫਲਾਈਨ ਜਾ ਕੇ ਆਫਲਾਈਨ ਕਰ ਸਕਦੇ ਹੋ ਟੈਸਟ ਸੀਰੀਜ਼ ਨੂੰ ਫੋਲੋ। ਅਗਰ ਆਫਲਾਈਨ ਨਹੀਂ ਕਰਨੀ ਤਾਂ ਘਰ ਬੈਠੇ ਆਨਲਾਈਨ ਸੀਰੀਜ਼ ਵੀ ਕੋਈ ਨਾ ਕੋਈ ਲਓ। ਟੈਸਟ ਸੀਰੀਜ਼ ਤੋਂ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਕਲੀਅਰ ਹੋਣਗੀਆਂ। ਜਿਹੜੀ ਕਮੀ ਆਪਾਂ ਜਿਹੜੇ ਮੌਕੇ ਤੇ ਜਾ ਕੇ ਪੇਪਰ ਕਰਨਾ ਹੈ, ਉਹ ਤੁਹਾਨੂੰ ਸਾਰੀਆਂ ਟੈਸਟ ਸੀਰੀਜ਼ ਤੋਂ ਹੀ ਦੇਖਣ ਨੂੰ ਮਿਲਣਗੀਆਂ। ਕੁਐਸਚਨ ਕਿਸ ਤਰ੍ਹਾਂ ਦੇ ਬਣਦੇ ਆ। ਇੱਕ ਮੇਨ ਚੀਜ਼, ਤੁਸੀਂ ਪ੍ਰੀਵੀਅਸ ਈਅਰ ਪੇਪਰ ਜ਼ਰੂਰ ਕਰਨੇ ਆ। ਜਿਹੜੇ ਵੀ ਡਿਪਾਰਟਮੈਂਟ ਦਾ ਪੇਪਰ ਦੇਣ ਜਾ ਰਹੇ ਹੋ, ਪੰਜਾਬ ਪੁਲਿਸ ਦਾ ਦੇਣ ਜਾ ਰਹੇ ਹੋ, ਤਾਂ ਪੰਜਾਬ ਪੁਲਿਸ ਦੇ ਪ੍ਰੀਵੀਅਸ ਈਅਰ ਐਗਜ਼ਾਮਸ ਇਹ ਦੇਖਣੇ ਆ ਤੁਸੀਂ। ਕਾਂਸਟੇਬਲ ਲੈਵਲ ਵਾਲੇ ਸਾਰੇ ਦੇਖੋ, ਸਾਰੀਆਂ ਜਿਹੜੀਆਂ ਸ਼ਿਫਟ ਹੋਈਆਂ 2023, 24 ਜਾਂ ਉਸ ਤੋਂ ਪਹਿਲਾਂ 21, 22 ਵਾਲੀਆਂ ਵੀ, ਤਾਂ ਸਾਰੀਆਂ ਸ਼ਿਫਟਾਂ ਦੇਖਣੀਆਂ ਪੈਣਗੀਆਂ ਆਪਾਂ ਨੂੰ ਪੰਜਾਬ ਪੁਲਿਸ ਵਾਲੀਆਂ। ਜੇਕਰ ਤੁਸੀਂ PSSSB ਦਾ ਕੋਈ ਵੀ ਪੇਪਰ ਦੇਣ ਜਾ ਰਹੇ ਹੋ ਤਾਂ ਪੁਰਾਣੇ ਪੇਪਰ ਦੇਖੇ ਬਿਨਾਂ ਨਾ ਜਾਇਓ, ਜਾਂ ਜਿਹੜੇ ਪੇਪਰ ਨਾਲ ਨਾਲ ਹੋ ਰਹੇ ਆ ਅੱਗੋਂ PSSSB ਦੇ, ਜਿਵੇਂ ਰੀਸੈਂਟਲੀ ਰਿਸਰਚ ਅਸਿਸਟੈਂਟ ਦਾ ਪੇਪਰ ਹੋਇਆ 11 ਤਰੀਕ ਨੂੰ, I think so paper ਹੋਇਆ ਸੀ, ਤਾਂ ਉਹ ਵੀ ਦੇਖ ਕੇ ਜਾਣਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਪਤਾ ਲੱਗੇ ਵੀ ਆਪਾਂ ਕਿਸ ਤਰ੍ਹਾਂ ਪੇਪਰ ਨੂੰ ਟੈਕਲ ਕਰਨਾ ਹੈ। ਉਮੀਦ ਹੈ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਨਵੇਂ ਆਏ ਆ, ਚੈਨਲ ਤੇ ਸਬਸਕ੍ਰਾਈਬ ਕਰ ਲਓ ਤੇ ਬਾਕੀਆਂ ਨੂੰ ਸ਼ੇਅਰ ਕਰ ਦਿਓ। Thank you very much. ਬਾਕੀ ਕੋਈ ਵੀ ਤੁਹਾਡਾ ਸੁਝਾਅ ਹੋਵੇ ਤਾਂ ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ।